ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਹੜੇ ਗੁਰੂ ਘਰ ਨੇ, ਉਹਨਾਂ ਦੇ ਜਿਹੜੇ ਪ੍ਰਬੰਧਕ ਨੇ, ਉਹ ਸਿਰਫ ਚੌਧਰ ਤੱਕ ਸੀਮਤ ਰਹਿ ਗਏ ਨੇ। ਇਹ ਚੌਧਰ ਦੇ ਅੱਡੇ ਬਣ ਗਏ ਨੇ। ਕਿਸੇ ਨੂੰ ਸਿੱਖੀ ਨਾਲ ਪਿਆਰ ਨਹੀਂ, ਕਿਸੇ ਨੂੰ ਗੁਰੂ ਨਾਲ ਪਿਆਰ ਨਹੀਂ। ਇਹ ਮੈਂ ਨਹੀਂ ਕਹਿ ਰਿਹਾ, ਇਹ ਇੱਕ ਕੀਰਤਨ ਦੌਰਾਨ ਰਾਗੀ ਸਿੰਘ ਕਹਿ ਰਿਹਾ ਹੈ, ਕੀਰਤਨ ਕਰਦਾ ਹੋਇਆ। ਤੇ ਕੀ ਕਹਿ ਰਿਹਾ? ਬਹੁਤ ਕੁਝ ਕਿਹਾ ਹੈ, ਜਿਹੜੇ ਸਾਨੂੰ ਸੋਚਣ ਲਈ ਮਜਬੂਰ ਕਰਦਾ ਵੀ ਇਹ ਗੱਲ ਕੀ ਹੈ ਜਾਂ ਕਿਸ ਪਾਸੇ ਨੂੰ ਕਹਾਣੀ ਜਾ ਰਹੀ ਹੈ ਜਾਂ ਕਰਨਾ ਕੀ ਚਾਹੀਦਾ। ਕਈ ਗੱਲਾਂ ਨੇ ਇਸ ਦੀਆਂ ਜਿਨ੍ਹਾਂ ਤੇ ਗੱਲ ਕਰਾਂਗੇ। ਦੇਖੋ, ਅਮਰੀਕਾ ਦੀ ਖਬਰ ਹੈ, ਉੱਥੇ ਇੱਕ ਪ੍ਰੋਵਿੰਸ ਹੈ ਕੈਂਸਾਸ, ਉੱਥੇ ਕੈਂਸਾਸ ਸਿਟੀ ਹੈ ਤੇ ਉੱਥੇ ਕੈਂਸਾਸ ਸ਼ਹਿਰ ਦੇ ਵਿੱਚ ਮਿਡ ਵੈਸਟ ਗੁਰਦੁਆਰਾ ਸਾਹਿਬ ਹੈ। ਉੱਥੇ ਰਾਗੀ ਸਿੰਘ ਕੀਰਤਨ ਕਰਦਾ ਹੋਇਆ ਹੋ ਗਿਆ ਭਾਵੁਕ। ਕਹਿਣ ਲੱਗਾ ਕਿ ਮੈਂ ਕੀਰਤਨ ਤੋਂ ਪੱਕੀ ਛੁੱਟੀ ਲੈ ਲੈਣੀ। ਕਿਉਂ ਪੱਕੀ ਛੁੱਟੀ ਲੈਣੀ ਚਾਹੁੰਦਾ, ਇਹ ਵੀ ਉਹਨੇ ਦੱਸਣਾ ਸ਼ੁਰੂ ਕੀਤਾ। ਤੁਸੀਂ ਅਕਸਰ ਸੁਣਿਆ ਹੋਣਾ, ਜਦੋਂ ਬੰਦਾ ਕੀਰਤਨ ਕਰਦਾ, ਵਿੱਚ ਕਥਾ ਹੁੰਦੀ ਹੈ, ਬਸ ਉਹ ਕਥਾ ਦਾ ਸਟਾਈਲ ਸੀ। ਕਰਦੇ ਕਰਦੇ ਥੋੜ੍ਹਾ ਥੋੜ੍ਹਾ ਤਬਲਾ ਵੀ ਵੱਜ ਰਿਹਾ ਔਰ ਨਾਲ ਉਹ ਹਾਰਮੋਨੀਅਮ ਵੀ ਹੈ ਔਰ ਸੰਗਤ ਵੀ ਬੈਠੀ ਹੈ। ਤੇ ਮੈਨੂੰ ਨਹੀਂ ਪਤਾ ਉਹਦੇ ਵਿੱਚ ਪ੍ਰਬੰਧਕ ਸੀ ਜਾਂ ਨਹੀਂ, ਲੇਕਿਨ ਉਹ ਬੜੀ ਬੇਬਾਕੀ ਨਾਲ ਬੋਲ ਰਿਹਾ ਸੀ। ਕਹਿੰਦਾ ਮੈਂ ਕੀਰਤਨ ਤੋਂ ਪੱਕੀ ਛੁੱਟੀ ਲੈ ਲੈਣੀ ਹੈ, ਕਿਉਂਕਿ ਸਾਨੂੰ ਹਰ ਗੱਲ ਤੇ ਟੋਕਿਆ ਜਾਂਦਾ ਹੈ, ਹਰ ਗੱਲ ਤੇ ਸਾਨੂੰ ਮਜਬੂਰ ਕੀਤਾ ਜਾਂਦਾ ਹੈ। ਜਿਹੜੀ ਗੱਲ ਸਾਡੀ ਵੀ ਨਹੀਂ ਹੁੰਦੀ ਨਾ, ਉਸ ਲਈ ਵੀ ਸਾਡੇ ਨਾਲ ਜਿਹੜਾ ਹੈ ਸਾਨੂੰ ਟੋਕਿਆ ਜਾਂਦਾ ਹੈ। ਇਹ ਉਹਨੇ ਕਿਹਾ। ਜਿਵੇਂ ਨਿਆਣੇ ਲੜਦੇ ਨੇ ਛੋਟੀਆਂ ਛੋਟੀਆਂ ਗੱਲਾਂ ਤੇ, ਜਵਾਕ ਲੜਦੇ ਨੇ, ਉਵੇਂ ਲੜਦੇ ਕਹਿੰਦੇ ਸਾਡੇ ਨਾਲ ਪ੍ਰਬੰਧਕ। ਫਿਰ ਉਹ ਦੱਸਦਾ ਹੈ, ਇਹ ਵੀ ਨਹੀਂ ਹੈ, ਪਤਾ ਨਹੀਂ ਹੁਣ ਕਿਸ ਤਰ੍ਹਾਂ ਦੇ ਗੁਰੂ ਘਰ ਬਣ ਗਏ ਨੇ, ਕਹਿੰਦਾ ਸਮਝ ਨਹੀਂ ਆਉਂਦੀ। ਹਰ ਨਿੱਕੀ ਨਿੱਕੀ ਗੱਲ ਤੇ, ਹਰ ਗੱਲ ਤੇ ਕਿਹਾ ਜਾਂਦਾ। ਫਿਰ ਉਹ ਤਰੀਕੇਕਾਰ ਦੱਸਦਾ ਜਾਂ ਜਿਹੜੇ ਗੱਲਾਂ ਦੱਸਦਾ, ਕਹਿੰਦੇ ਚੌਰ ਨਹੀਂ ਕਰਨੀ। ਓਕੇ, ਜੈਕਾਰਾ ਕਿਉਂ ਛੱਡਿਆ ਜੀ ਤੁਸੀਂ? ਤੁਸੀਂ ਜੈਕਾਰਾ ਨਹੀਂ ਲਾਉਣਾ ਸੀ। ਤੁਸੀਂ ਅਰਦਾਸ ਦੇ ਵਿੱਚ ਇਹ ਨਹੀਂ ਬੋਲਣਾ, ਤੁਸੀਂ ਅਰਦਾਸ 'ਚ ਆਹ ਬੋਲਣਾ।
ਇਹ ਪ੍ਰਬੰਧਕਾਂ ਵੱਲੋਂ ਇੰਨੀ ਟੋਕਾ ਟਾਕੀ, ਹੱਦੋਂ ਵੱਧ ਟੋਕਾ ਟਾਕੀ ਹੋ ਰਹੀ ਹੈ ਜੀ। ਕਹਿੰਦੇ ਸਾਡੀ ਤਾਂ ਬੋਲਣ ਦੀ ਆਜ਼ਾਦੀ ਖਤਮ ਹੋ ਗਈ। ਇਹ ਵੀ ਉਹਨਾਂ ਨੇ, ਉਸ ਰਾਗੀ ਸਿੰਘ ਨੇ ਕਿਹਾ। ਤੇ ਕਹਿੰਦੇ ਜੇ ਕੋਈ ਸਾਨੂੰ ਚਾਰ ਪੈਸੇ ਦੇ ਜੇ ਨਾ, ਫਿਰ ਸਾਨੂੰ ਤੇ ਫਿਰ ਲਾਂਛਨ ਲਾਉਂਦੇ ਨੇ, ਤੁਸੀਂ ਤਾਂ ਬਹੁਤ ਪੈਸੇ ਕਮਾਉਂਦੇ ਹੋ, ਤੁਹਾਡੇ ਕੋਲ ਬਹੁਤ ਪੈਸਾ ਆਉਂਦਾ। ਉਹ ਕਹਿੰਦੇ ਅਸੀਂ ਪ੍ਰਬੰਧਕਾਂ ਨੂੰ ਦੱਸ ਦਈਏ ਕਿ ਸਾਨੂੰ ਤੁਸੀਂ ਦਿੰਦੇ ਕੀ ਹੋ, ਸਾਨੂੰ ਦੱਸੋ ਤਾਂ ਸਹੀ, ਜਿਹੜੀ ਤੁਸੀਂ ਸਾਡੀ ਇੰਨੀ ਬੇਇੱਜ਼ਤੀ ਕਰਦੇ ਹੋ। $800 ਦਿੰਦੇ ਹੋ ਤੁਸੀਂ ਮਹੀਨੇ ਦਾ, $800 ਦੇ ਵਿੱਚ ਗੁਜ਼ਾਰਾ ਕਰਨਾ ਕਿੰਨਾ ਔਖਾ ਹੈ। ਤੇ ਨਾਲ ਹੋਰ ਕਹਿੰਦੇ ਵੈਸੇ ਸਮਝ ਨਹੀਂ ਆਉਂਦੀ ਸਾਡੀ ਗਲਤੀ ਕੀ ਹੈ, ਅਸੀਂ ਕਰਨ ਕੀ ਲੱਗੇ। ਸਾਡੀ ਗਲਤੀ ਸਿਰਫ ਇਹੀ ਹੈ ਕਿ ਅਸੀਂ ਕੀਰਤਨ ਕਰਦੇ ਹਾਂ। ਅਸੀਂ ਇੱਥੇ ਕੀ ਕਰਨ ਆਏ ਹਾਂ? ਬੇਇੱਜ਼ਤੀ ਕਰਾਉਣ ਆਏ ਹਾਂ। ਤੇ ਸਾਨੂੰ ਅੱਜ ਕਹਿੰਦੇ ਮਾੜੀ ਜਿਹੀ ਗੱਲ ਤੇ ਤੁਹਾਡੀ ਕਮਾਈ ਬਹੁਤ ਹੈ, $800 ਕਮਾਈ ਹੈ ਜੀ, ਕਹਿੰਦੇ ਇਹਦੇ ਨਾਲ ਬੱਚੇ ਪਾਲੇ ਜਾਂਦੇ ਨੇ। ਤੇ ਕਹਿੰਦਾ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜੀ ਇਹ ਚੌਧਰ ਦੇ ਅੱਡੇ ਬਣ ਗਏ ਨੇ, ਕਿਸੇ ਨੂੰ ਸਿੱਖੀ ਨਾਲ ਪਿਆਰ ਨਹੀਂ, ਕਿਸੇ ਨੂੰ ਗੁਰੂ ਨਾਲ ਪਿਆਰ ਨਹੀਂ। ਇਹ ਉਹਨਾਂ ਨੇ ਕਿਹਾ। ਫਿਰ ਉਹ ਅਖੀਰ 'ਚ ਕਹਿੰਦਾ ਕਿ ਮੈਂ ਤੰਗ ਆ ਗਿਆ, ਹੁਣ ਨਹੀਂ ਕਹਿੰਦਾ ਮੈਂ ਇੱਥੇ ਰਹਿਣਾ, ਹੁਣ ਮੈਂ ਪੱਕੇ ਤੌਰ ਤੇ ਅਮਰੀਕਾ ਛੱਡ ਕੇ ਜਾ ਰਿਹਾ, ਮੈਂ ਤਾਂ ਆਪਣੇ ਬੱਚਿਆਂ ਕੋਲ ਜਾ ਕੇ ਰਹੂੰਗਾ, ਮੈਂ ਨਹੀਂ ਇੱਥੇ ਰਹਿਣਾ। ਹੁਣ ਇਹ ਜਿਹੜੀ ਕਹਾਣੀ ਹੈ, ਇਹ ਬਹੁਤ ਕੁਝ ਕਹਿ ਰਹੀ ਹੈ। ਚੌਧਰ ਦੇ ਅੱਡੇ ਬਣ ਗਏ, ਕਿਸੇ ਨੂੰ ਸਿੱਖੀ ਨਾਲ ਪਿਆਰ ਨਹੀਂ। ਇਹ ਜ਼ਿਆਦਾ ਸੱਚਮੁੱਚ ਹੀ ਸਿਆਸਤ ਦੇ ਅੱਡੇ ਤਾਂ ਬਣ ਗਏ ਨੇ। ਜੇ ਸਿਆਸਤ ਦੇ ਅੱਡੇ ਨਾ ਬਣਨ ਤਾਂ ਫਿਰ ਜਿਹੜਾ ਹੈ ਇਸ ਤਰ੍ਹਾਂ ਲੜਾਈਆਂ ਝਗੜੇ ਕਿਉਂ ਹੋਣ? ਮੈਂ ਬੱਚਿਆਂ ਕੋਲ ਸੀ ਕੈਲਗਰੀ, ਤੇ ਇੱਕ ਖਬਰ ਮੈਂ ਦੇਖ ਰਿਹਾ ਸੀ, ਕਿਉਂਕਿ ਮੈਂ ਖਬਰਾਂ ਦਿਖਾਉਣਾ ਸੀ, ਤੇ ਉਹ ਵੀਡੀਓ ਚੱਲ ਰਹੀ ਸੀ, ਟੀਵੀ ਤੇ ਦੇਖ ਰਿਹਾ ਸੀ। ਉਹ 'ਚ ਗੁਰਦੁਆਰੇ ਦੀ, ਤੇ ਮੇਰਾ ਪੋਤਾ 8 ਕੁ ਸਾਲ ਦਾ ਸੀ ਉਦੋਂ, ਤੇ ਮੈਨੂੰ ਕਹਿੰਦਾ ਇਹ ਕਿਉਂ ਲੜ ਰਹੇ ਨੇ ਦਾਦੂ, ਇਹ ਪੱਗਾਂ ਕਿਉਂ ਲਾਹ ਰਹੇ ਨੇ? ਹੁਣ ਮੈਂ ਉਹਨੂੰ ਕੀ ਦੱਸਾਂ? ਇਹ ਕਹਿੰਦਾ ਟੈਂਪਲ ਦੇ ਵਿੱਚ, ਸਿੱਖ ਟੈਂਪਲ 'ਚ ਪੱਗਾਂ ਕਿਉਂ ਉਤਾਰ ਰਹੇ ਨੇ, ਆਹ ਸਰੌੜ ਕਿਉਂ ਮਾਰ ਰਿਹਾ? ਯਾਨੀ ਇਹ ਬੱਚੇ ਨੂੰ ਕੀ ਜਵਾਬ ਦਿਓਗੇ?
ਕਿਹੜੀ ਪੀੜ੍ਹੀ ਨੂੰ, ਜਿਹੜੀ ਨਵੀਂ ਪੀੜ੍ਹੀ ਨੂੰ ਪੁਰਾਣੀ ਪੀੜ੍ਹੀ ਦੇ ਕੀ ਰਹੀ ਹੈ? ਕੀ ਕਹਾਂਗੇ ਜੀ, ਇਹ ਗੁਰਦੁਆਰੇ ਦੀ ਪ੍ਰਧਾਨਗੀ ਲਈ ਲੜਾਈ ਹੋ ਰਹੀ ਹੈ ਤੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਹੋ ਰਹੀ ਹੈ। ਤੇ ਫਿਰ ਇਹ ਦੱਸੀਏ ਵੀ ਇਹ ਸੇਵਾ ਲਈ, ਜੇ ਤਾਂ ਗੁਰੂ ਘਰ ਸੇਵਾ ਲਈ ਹੈ ਤਾਂ ਉਹਦੇ ਲਈ ਦਸਤਾਰਾਂ ਲਹਿੰਦੀਆਂ ਨੇ, ਉਹਦੇ ਲਈ ਤਲਵਾਰਾਂ ਚੱਲਦੀਆਂ ਨੇ, ਤੇ ਇਹਦਾ ਕੋਈ ਨਾ ਕੋਈ ਫਾਇਦਾ। ਉਹਨੇ ਦੱਸ ਹੀ ਦਿੱਤਾ ਕਿ ਚੌਧਰ ਕਿਉਂ ਹੈ, ਇਹ ਤਾਂ ਅਗਲੀਆਂ ਗੱਲਾਂ ਨੇ ਨਾ। ਤਾਂ ਪੁੱਛਿਆ ਕਿਸੇ ਨੂੰ? ਮੈਂ ਇਮਾਨਦਾਰੀ ਨਾਲ ਦੱਸੋ, ਇੱਕ ਮੈਂ ਗੁਰਦੁਆਰੇ ਦੇ ਪ੍ਰਬੰਧਕ ਨੂੰ ਪੁੱਛਿਆ, ਮਿੱਤਰ ਸੀ ਕੈਨੇਡਾ ਦੇ ਵਿੱਚ, ਉਹ ਕਹਿੰਦਾ ਦੇਖੋ ਜੀ, ਇਮਾਨਦਾਰੀ ਇਹ ਹੈ ਵੀ ਅਸੀਂ ਚਾਹੇ ਗੁਰੂ ਘਰ ਚੋਂ ਪੈਸਾ ਨਾ ਕਮਾਈਏ, ਸਾਨੂੰ ਹੋਰ ਬੜੇ ਫਾਇਦੇ ਹੋ ਜਾਂਦੇ। ਇਹ ਪਲੇਟਫਾਰਮ ਦੇ ਫਾਇਦੇ ਬੜੇ ਨੇ, ਲਿੰਕ ਬਣਦੇ ਨੇ, ਬੈਂਕਾਂ ਤੋਂ ਫਾਇਦਾ ਲੈ ਲੈਂਦੇ ਆ, ਇਸ ਤਰ੍ਹਾਂ ਦੇ। ਯਾਨੀ ਇਸ ਕਰਕੇ ਚਲੋ ਇਹ ਵੀ ਹੈ, ਪਰ ਉਹ ਸਿੱਖੀ ਦਾ ਪ੍ਰਚਾਰ ਕਿਸ ਤਰੀਕੇ ਨਾਲ ਹੋ ਰਿਹਾ, ਕਿਉਂ ਇਸ ਤਰ੍ਹਾਂ ਦਾ ਮਤਲਬ ਮਸਲਾ ਜਿਹੜਾ ਹੈ ਉਹ ਖੜ੍ਹਾ ਹੁੰਦਾ ਹੈ? ਮੈਂ ਨਹੀਂ ਕਹਿੰਦਾ ਸਾਰੇ ਪ੍ਰਬੰਧਕ ਇਸ ਤਰ੍ਹਾਂ ਦੇ ਹੁੰਦੇ ਨੇ। ਤੇ ਇਸ ਤਰ੍ਹਾਂ ਇੱਕ ਗੁਰੂ ਘਰ ਦੇ ਵਿੱਚ, ਵੱਡੇ ਗੁਰੂ ਘਰ 'ਚ ਮੇਰਾ ਇੱਕ ਮਿੱਤਰ ਹੈ ਜਿਹੜਾ ਇੱਧਰ ਅਧਿਆਪਕ ਹੁੰਦਾ ਸੀ, ਉੱਧਰ ਉਹ ਹੈੱਡ ਗ੍ਰੰਥੀ ਹੈ। ਉਹ ਕਹਿੰਦਾ ਸਾਨੂੰ ਇਨਕਮ ਬਹੁਤ ਹੈ, ਉਹ ਆਪ ਦੱਸ ਰਿਹਾ, ਉਹ ਗ੍ਰੰਥੀਆਂ ਦਾ ਐਂਗਲ ਹੈ। ਤੇ ਕਹਿੰਦਾ ਜਦੋਂ ਅਸੀਂ ਅਰਦਾਸ ਕਰਦੇ ਹਾਂ ਤੇ ਕਹਿੰਦਾ ਅੱਜ ਕੱਲ੍ਹ ਘੱਟੋ ਘੱਟ $100 ਤਾਂ ਕਹਿੰਦਾ ਆਮ ਹੈ, ਕੋਈ $500, ਉਹ ਤੋਂ ਬਾਅਦ ਕਹਿੰਦਾ ਕੋਈ $1100 ਵੀ ਸਾਡੇ ਦੇ ਜਾਂਦੇ ਨੇ, ਉਹ ਸਾਡੇ ਨੇ, ਉਹ ਕਮਾਈ ਵੀ ਹੈ। ਤੋ ਇਹ ਨਹੀਂ ਇਕੱਲਾ ਜਿਹੜਾ ਉਹ ਕਹਿੰਦਾ ਜੀ ਸਾਨੂੰ ਕਮਾਈ ਇੰਨੀ ਹੁੰਦੀ ਹੈ। ਹਾਂ, ਇਹ ਗੱਲ ਜ਼ਰੂਰ ਹੈ ਕਿ ਅਸੀਂ ਇਹਨਾਂ ਨੂੰ $1000 ਤੋਂ ਵੱਧ, $800, $1000 ਦਿੰਦੇ ਹਾਂ, ਉਹਦਾ ਨੁਕਸਾਨ ਹੁੰਦਾ ਹੈ, ਫਿਰ ਗੋਲਕ ਚੋਰੀ ਹੁੰਦੀ ਹੈ। ਅਮਰੀਕਾ ਵਿੱਚ ਹੀ ਪਿੱਛੇ ਜਿਹੇ ਗੱਲ ਹੋਈ ਹੈ ਕਿ ਜਿਹੜੇ ਗ੍ਰੰਥੀ ਨੂੰ $1000 ਦਿੰਦੇ ਸੀ, ਕਈ ਸਾਲਾਂ ਬਾਅਦ ਉਹਦਾ 1500 ਕੀਤਾ ਸੀ, ਲੇਕਿਨ ਉਸ ਤੋਂ ਪਹਿਲਾਂ ਇਹ ਪਤਾ ਲੱਗਿਆ ਕਿ ਉਹਨੇ ਘਰ ਬਣਾ ਲਿਆ ਤੇ ਉਹਦੇ ਘਰੋਂ ਮੇਰਾ ਖਿਆਲ ਹੈ ਪੈਸਾ ਵੀ ਬੜਾ ਨਿਕਲਿਆ, $4 ਲੱਖ ਤੋਂ ਵੱਧ ਨਿਕਲਿਆ ਸੀ। ਫਿਰ ਆ ਚੋਰੀ ਦਾ ਕੰਮ ਸ਼ੁਰੂ ਹੋ ਜਾਂਦਾ। ਯਾਨੀ ਸਾਡਾ ਜਿਹੜੇ ਅਸੀਂ ਕਹਿੰਦੇ ਕਿ ਸਿੱਖੀ ਦਾ ਪ੍ਰਚਾਰ ਕਿਉਂ ਨਹੀਂ ਹੁੰਦਾ, ਤਾਂ ਉਹਦਾ ਕਾਰਨ ਇਹੀ ਹੈ। ਮੈਂ ਇੱਕ ਦਿਨ ਇਹੀ ਗੱਲ ਸੁਣਾਤੀ ਇੱਕ ਆਪਦੇ ਚਰਚਾ, ਜਿਹੜਾ ਸਾਡਾ ਡਿਬੇਟ ਦਾ ਪ੍ਰੋਗਰਾਮ ਹੈ ਉਹਦੇ 'ਚ, ਤੇ ਮੈਨੂੰ ਇੱਕ ਪੈਨਲਿਸਟ ਕਹਿਣ ਲੱਗਿਆ ਜੀ ਤੁਸੀਂ ਗਲਤ ਕਹਿ ਰਹੇ ਹੋ ਕਿ 2000, 10,000, 15,000, 18,000 ਇੰਨਾ ਨਹੀਂ ਮਿਲਦਾ। ਕਈ ਗੁਰੂ ਘਰ ਤਾਂ ਐਸੇ ਨੇ ਜਿਹੜੇ 10,000 ਤੋਂ ਵੱਧ ਦਿੰਦੇ ਹੀ ਨਹੀਂ। ਤੇ ਫਿਰ ਉਹ ਜਿਹੜਾ ਬੰਦਾ 10,000 ਵਾਲਾ ਗ੍ਰੰਥੀ ਹੋਊਗਾ, ਉਹ ਕਿੰਨੀ ਕੁ ਤਿਆਰੀ ਕਰੂਗਾ, ਕਿੰਨਾ ਕੁ ਪ੍ਰਚਾਰ ਕਰੂਗਾ? ਲੋਕਾਂ ਦੇ ਮਨਾਂ 'ਚ ਤਾਂ ਇਹ ਹੈ ਕਿ ਉਹ ਸਿੱਖੀ ਦਾ ਇੱਕ ਕਿਸਮ ਦਾ ਵਜ਼ੀਰ ਹੈ, ਉਹਨੇ ਤਾਂ ਸਿੱਖੀ ਬਾਰੇ ਪ੍ਰਚਾਰ ਕਰਨਾ, ਉਹਨੇ ਤਾਂ ਦੱਸਣਾ ਹੈ ਸਿੱਖੀ ਬਾਰੇ ਸਾਰਾ ਕੁਝ, ਲੇਕਿਨ ਉਹ ਕਿਵੇਂ ਦੱਸੂਗਾ?
ਇਹ ਵੀ ਦੱਸੋ ਨਾ, ਜੇ 10,000 ਦੇ ਵਿੱਚ ਉਹਦਾ ਅੱਜ ਕੱਲ੍ਹ ਦੇ ਟਾਈਮ 'ਚ 10, 12, 15 ਵੀ ਲਾ ਲਓ, 20 ਵੀ ਲਾ ਲਓ, ਤਾਂ ਕੀ ਗੁਜ਼ਾਰਾ ਹੁੰਦਾ ਜੀ? ਉੱਥੇ ਕੋਈ ਪੜ੍ਹੇ ਲਿਖੇ ਸਿਆਣੇ ਜਿਨ੍ਹਾਂ ਦਾ ਅਧਿਐਨ ਹੋਵੇ ਗੁਰਬਾਣੀ ਦਾ, ਫਿਲਾਸਫੀ ਦਾ, ਸਿੱਖੀ ਬਾਰੇ ਬੱਚਿਆਂ ਨੂੰ ਪ੍ਰਚਾਰ ਕਰ ਸਕਣ, ਦੱਸ ਸਕਣ, ਕਮਿਊਨੀਕੇਸ਼ਨ ਸਕਿੱਲ ਹੋਵੇ। ਜੇ ਆ ਬਾਹਰਲੇ ਬੰਦੇ ਜਿਨ੍ਹਾਂ ਦਾ ਜ਼ਿਕਰ ਕਰਦੇ ਆ, ਇਹਨਾਂ ਨੂੰ ਕੋਈ ਇੰਗਲਿਸ਼ ਨੋਇੰਗ ਬੰਦੇ ਹੋਣ, ਕੋਈ ਸ਼੍ਰੋਮਣੀ ਕਮੇਟੀ ਇੱਧਰ ਧਿਆਨ ਦੇਵੇ। ਬੜਾ ਕੁਛ ਹੈ ਸ਼੍ਰੋਮਣੀ ਕਮੇਟੀ 'ਚ, ਕਿੰਨਾ ਕੁਝ ਰੌਲਾ ਰੱਪਾ ਪੈਂਦਾ, ਕਿੰਨੀ ਕਰਪਸ਼ਨ ਦੀਆਂ ਗੱਲਾਂ ਆਉਂਦੀਆਂ ਨੇ। ਤੋ ਉਹ ਤਾਂ ਕੋਈ ਅਦਾਰਾ ਐਸਾ ਹੀ ਨਹੀਂ ਸ਼੍ਰੋਮਣੀ ਕਮੇਟੀ ਜਿਹਦੀ ਕਰਪਸ਼ਨ ਦੀ ਗੱਲ ਨਹੀਂ ਆਉਂਦੀ। ਤੇ ਤੁਸੀਂ ਕੋਈ ਇਸ ਤਰ੍ਹਾਂ ਦਾ ਪ੍ਰਬੰਧ ਕਰੋ ਜਿੱਥੇ ਬਾਹਰਲੇ ਦੇਸ਼ਾਂ 'ਚ ਭੇਜਣ ਵਾਲੇ ਰਾਗੀ ਸਿੰਘ ਕਥਾਵਾਚਕ ਤਿਆਰ ਕੀਤੇ ਜਾਣ, ਉਹਨਾਂ ਦੀ ਇੰਗਲਿਸ਼ ਲੈਂਗੁਏਜ ਉਹਨਾਂ ਦੀ ਸੁਧਾਰੋ, ਕਮਿਊਨੀਕੇਸ਼ਨ ਸਕਿੱਲ ਹੋਵੇ ਉਹਨਾਂ 'ਚ, ਤਾਂ ਕਿ ਜੋ ਕੋਈ ਸਾਡਾ ਇਮੇਜ ਵਧੀਆ ਸਿੱਖਾਂ ਦਾ ਉੱਥੇ ਬਣ ਸਕੇ। ਤੋ ਇਹ ਸਾਰੀਆਂ ਗੱਲਾਂ, ਉਹਦੇ ਲਈ ਪੈਸਾ ਚਾਹੀਦਾ, ਪੈਸਾ ਉੱਧਰ ਲਾਓ ਤੇ ਉਹਨਾਂ ਨੂੰ ਪੈਸਾ ਦਿਓ ਵੀ ਮਹੀਨੇ ਦਾ। ਐਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਚਾਹੀਦਾ ਕਿ ਉਹਨਾਂ ਨੂੰ ਜ਼ਿਆਦਾ ਪੈਸਾ ਦੇਣ। ਤੇ ਇਹ ਜਿਹੜੀ ਟੋਕਾ ਟਾਕੀ ਜਾਂ ਇਹ ਛੋਟੇ ਘਰ ਹੋਣਗੇ, ਜਦ ਮੈਨੂੰ ਨਹੀਂ ਪਤਾ, ਮੈਂ ਤਾਂ ਸਿਰਫ ਅੱਜ ਜਦੋਂ ਵੀਡੀਓ ਦੇਖੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਗੱਲ ਤੇ, ਲੇਕਿਨ ਬਹੁਤ ਸਾਰੀਆਂ ਗੱਲਾਂ ਨੇ। ਤੇ ਜੇ ਅਸੀਂ ਨਿਰਣੇ ਨਹੀਂ ਕਰ ਸਕਦੇ ਨਾ, ਫਿਰ ਤਾਂ ਕੰਮ ਦਾ ਕੰਮ ਕਾਫੀ ਜ਼ਿਆਦਾ ਖਰਾਬ ਹੈ। ਤੇ ਜਿਵੇਂ ਹੁਣ ਪਿਛਲੇ 5-7 ਸਾਲਾਂ 'ਚ ਗਿਣਤੀ ਵਧੀ ਹੈ ਪੰਜਾਬ ਦੇ ਵਿੱਚ ਈਸਾਈਆਂ ਦੀ, ਉਹਦੇ ਪਿੱਛੇ ਵੀ ਤਾਂ ਇੱਕੋ ਹੀ ਵੱਡਾ ਕਾਰਨ ਹੈ ਕਿ ਅਸੀਂ ਸਹੀ ਤਰੀਕੇ ਨਾਲ ਪ੍ਰਚਾਰ ਨਹੀਂ ਕਰ ਸਕੇ ਜਾਂ ਅਸੀਂ ਖੁਦ ਗੁਰੂ ਦੇ ਸਿਧਾਂਤਾਂ ਤੇ ਨਹੀਂ ਚੱਲ ਸਕੇ। ਤੇ ਜੇ ਮੈਂ ਪੁੱਛਿਆ, ਮੈਂ ਇੱਕ ਪ੍ਰੋਗਰਾਮ ਕਰਨਾ ਸੀ, ਮੈਂ ਪਾਸਟਰ ਨੂੰ ਪੁੱਛਿਆ, ਮੈਂ ਤੁਹਾਡੇ ਕਿਉਂ ਇੰਨੇ ਕਿਵੇਂ ਆ ਰਹੇ ਨੇ ਬੰਦੇ, ਘੱਟੋ ਘੱਟ ਸਿੱਖ ਕਿਵੇਂ? ਉਹ ਤਾਂ ਨਾਂ ਵੀ ਮੈਂ ਕਿਹਾ ਕੋਈ ਦਿਓਲ, ਕੋਈ ਢਿੱਲੋਂ, ਕੋਈ ਸਾਰੇ ਨਾਂ ਵੀ ਉਵੇਂ ਰੱਖੇ ਨੇ, ਕੀ ਕਾਰਨ ਕੀ ਹੈ? ਕਹਿੰਦਾ ਜੀ ਤੁਸੀਂ ਪੁੱਛੋ ਵੀ ਇਹਨਾਂ ਦਾ ਕਾਰਨ ਕੀ ਹੈ। ਸਾਨੂੰ ਕਹਿੰਦਾ ਇਹ ਕਿੱਥੇ ਦਿਖਾ ਦੇਣ ਕੋਈ ਸਿੱਖੀ ਚੋਂ ਜਾਤ ਪਾਤ ਖਤਮ ਕਰਤੀ ਇਹਨਾਂ ਨੇ। ਇੱਥੇ ਤਾਂ ਕਈ ਥਾਵਾਂ ਤੇ ਦੋ ਦੋ ਬਾਟੇ ਅੰਮ੍ਰਿਤ ਛਕਾਉਣ ਲਈ ਹੁੰਦੇ ਨੇ, ਇੱਕ ਭਾਈ ਜੱਟਾਂ ਲਈ, ਇੱਕ ਦੂਜੇ। ਇਹ ਤਾਂ ਹਾਲ ਹੈ ਲੰਗਰ ਦੇ, ਤਾਂ ਮੈਂ ਖੁਦ ਦੇਖਿਆ। ਤੋ ਇਹ ਸਾਰਾ ਕੁਛ ਜਿਹੜੀ ਉਹ ਹੁੰਦੀ ਹੈ। ਅੱਛਾ, ਫੇਰ ਇੱਕ ਹੋਰ ਵੀ ਮੈਨੂੰ ਬੜੀ ਹੈਰਾਨੀ ਹੋਈ ਇੱਥੇ, ਮੈਂ ਤਾਂ ਔਨ ਰਿਕਾਰਡ ਕਹਿਣਾ, ਜੇ ਰਿਕਾਰਡ ਕੀਤਾ ਹੋਵੇ ਤੁਸੀਂ ਦੇਖ ਸਕਦੇ ਹੋ। ਮੈਨੂੰ ਸੱਦਾ ਮਿਲਿਆ ਸੀ, ਪਿਛਲੇ ਸਾਲ ਦੀ ਗੱਲ ਹੈ, ਪੰਜਾਬ ਦੇ ਪੈਨਸ਼ਨਰਸ ਜਿਹੜੇ ਪੰਜਾਬ ਪੁਲਿਸ ਦੇ ਨੇ, ਕਿ ਤੁਸੀਂ ਆ ਕੇ 10 ਮਿੰਟ ਸਾਡੇ ਪਾਠ ਤੋਂ ਬਾਅਦ ਬੋਲੋ। ਮੈਂ ਗਿਆ, ਉਦੋਂ ਪਹਿਲਾਂ ਉੱਥੇ ਜਿਹੜਾ ਕਥਾਵਾਚਕ ਬੋਲ ਰਿਹਾ ਸੀ, ਉਹਨੂੰ ਸੁਣ ਕੇ ਮੈਂ ਹੈਰਾਨ ਹੀ ਹੋ ਗਿਆ।
ਉਹ ਕਹਿ ਰਿਹਾ ਸੀ ਕਿ ਸਿੱਖੀ ਦੀ ਜਾਤ ਪਾਤ ਦੀ ਤੁਸੀਂ ਗੱਲ ਕਰਦੇ ਹੋ, ਜਾਤ ਪਾਤ ਤਾਂ ਗੁਰੂ ਸਾਹਿਬ ਵੀ ਵੰਡਦੇ ਸੀ। ਜੇ ਗੁਰੂ ਸਾਹਿਬ ਜਾਤ ਪਾਤ ਨਾ ਵੰਡਦੇ ਹੁੰਦੇ, ਫਿਰ ਸਾਨੂੰ ਇਹ ਨਾ ਦੱਸਦੇ ਕਿ ਜੀ ਉਹਨਾਂ ਨੇ ਜਿਹੜੇ ਵਿਆਹ ਹੈ ਆਪਣੇ ਜਾਤ 'ਚ ਹੀ ਕਰਵਾਏ ਨੇ। ਯਾਨੀ ਇਹ ਉੱਥੇ ਦੱਸ ਰਿਹਾ ਹੈ, ਜਿਹਨੇ ਦੱਸਣਾ ਤਾਂ ਇਹ ਸੀ ਕਿ ਮਾਨਸ ਜਾਤ ਸਭੇ ਇੱਕ ਪਹਿਚਾਨਬੋ, ਨਹੀਂ, ਉਹ ਦੂਜੇ ਪਾਸੇ। ਹੁਣ ਜੇ ਅਸੀਂ ਇਸ ਤਰ੍ਹਾਂ ਦੇ ਬੰਦਿਆਂ ਨੂੰ ਲਾਵਾਂਗੇ, ਫਿਰ ਉਹਦੇ ਬਾਰੇ ਕੀ ਹੋਊ? ਸਾਨੂੰ ਸਿੱਖੀ ਫਿਲਾਸਫੀ ਤਾਂ ਪੜ੍ਹਾਉਣੀ ਚਾਹੀਦੀ ਹੈ ਨਾ। ਤੇ ਦੂਜੇ ਪਾਸੇ ਆ ਤੁਸੀਂ ਕੱਲ੍ਹ ਆਹ ਜੋ ਕੁਛ ਸ਼ੋਕ ਸਭਾ, ਸ਼ਹੀਦੀ ਸਭਾ 'ਚ ਹੋਇਆ ਹੈ ਫਤਿਹਗੜ੍ਹ ਸਾਹਿਬ ਦੇ ਵਿੱਚ, ਉਸ ਨਿਹੰਗ ਮੁੰਡੇ ਦਾ ਕਸੂਰ ਕੋਈ ਨਹੀਂ, ਉਹਨੂੰ ਦੱਸਿਆ ਹੀ ਗਿਆ ਹੋਊਗਾ, ਇਹ ਤਾਂ ਪੱਕਾ ਦੱਸਿਆ ਗਿਆ ਹੋਊਗਾ ਵੀ ਠੀਕ ਹੈ ਭਾਈ, ਇੱਥੇ ਜਿਹਨੇ ਆਉਣਾ ਟੋਪੀ ਲੈ ਕੇ ਨਾ ਆਓ, ਲੇਕਿਨ ਇਹ ਨਹੀਂ ਦੱਸਿਆ ਗਿਆ ਵੀ ਸਿੱਖੀ 'ਚ ਜ਼ਬਰਦਸਤੀ ਟੋਪੀ ਨਹੀਂ ਲਾਹੀ ਜਾ ਸਕਦੀ। ਉਹਨਾਂ ਨੂੰ ਕਿਹਾ ਜਾ ਸਕਦਾ ਵੀ ਟੋਪੀ ਆਪਦੀ ਰੱਖ ਲਓ ਭਾਈ, ਆਹ ਤੁਸੀਂ ਆਹ ਦਸਤਾਰ ਜਾਂ ਰੁਮਾਲ ਬੰਨ੍ਹੋ, ਲੇਕਿਨ ਉਹਨੇ ਉੱਥੇ ਟੋਪੀਆਂ ਲਾਹ ਕੇ ਉੱਥੇ ਨੇਜੇ ਤੇ ਟੰਗ ਲਈਆਂ। ਕੀ ਆਪਾਂ ਦਰਸਾਉਣਾ ਕੀ ਚਾਹੁੰਦੇ ਹਾਂ? ਕਿ ਕੀ ਮੈਸੇਜ ਦੇਣਾ ਚਾਹੁੰਦੇ ਹਾਂ? ਟੋਪੀਆਂ ਵਾਲੇ ਦੂਜੇ ਧਰਮ ਦੇ ਲੋਕ ਹੀ ਆਏ ਨਾ, ਜੇ ਉਹਨਾਂ 'ਚ ਸ਼ਰਧਾ ਸੀ ਤਾਂ ਹੀ ਆਏ, ਤੇ ਉਹਨਾਂ ਨੂੰ ਦੱਸਣਾ ਕੀ ਚਾਹੁੰਦੇ ਆ? ਜੇ ਆਪਣੇ ਵਾਲੇ ਨੂੰ ਉਹਨਾਂ ਨੂੰ ਸਮਝਾਉਣ ਦੀ ਜ਼ਰੂਰਤ ਹੈ ਕਿ ਸੋ ਇਸ ਤਰ੍ਹਾਂ ਕਿ ਬਹੁਤ ਸਾਰੇ ਪੁਆਇੰਟ ਨੇ ਸਾਡੇ। ਤਾਂ ਆਹ ਹੁਣ ਇੱਕ ਨਵੀਂ ਲੜਾਈ ਚੱਲਦੀ ਹੈ, ਉਹ ਵੀ ਜਾਤ ਪਾਤ ਵਾਲੀ ਮਸਲਾ ਖੜ੍ਹਾ ਹੋ ਗਿਆ। ਉਹ ਬੀਬੀ ਦਲੇਰ ਕੌਰ ਤੇ ਉਹ ਬਾਬਾ ਜਿਹੜਾ ਨਿਹੰਗ ਸਿੰਘ ਹੈ ਰਸੂਲਪੁਰ, ਭਾਈ ਜੀਵਨ ਸਿੰਘ ਤੇ ਭਾਈ ਬਸੰਤ ਸਿੰਘ। ਗੱਲ ਅਸੀਂ ਉਹਦੀ ਕਰ ਰਹੇ ਹਾਂ ਤੇ ਉਦੋਂ ਮਸਲੇ ਕੋਈ ਹੋਰ ਨੇ ਪਿੱਛੋਂ। ਤੋ ਇਹੀ ਮਸਲਾ ਇੱਥੇ ਹੈ। ਕਿਤੇ ਨਾ ਕਿਤੇ ਅਕਾਲ ਤਖਤ ਸਾਹਿਬ ਕਿਉਂ ਨਹੀਂ, ਜੇ ਅੱਜ ਇੰਨੇ ਪੰਜ ਸਿੰਘ ਸਾਹਿਬਾਨ ਨੇ ਆਹ ਗੱਲਾਂ ਕੀਤੀਆਂ ਨੇ ਕਿ ਜੀ ਇੱਥੇ AI ਨਾਲ ਨਹੀਂ ਤੁਸੀਂ ਬਣਾ ਸਕਦੇ, ਐਨੀਮੇਸ਼ਨ ਫਿਲਮ ਨਹੀਂ ਬਣਾਉਣੀ, ਆਹ 328 ਸਰੂਪਾਂ ਬਾਰੇ ਤਾਂ ਬੜਾ ਕੁਛ ਕਹਿ ਤਾ, ਤੋ ਇਹਦੇ ਬਾਰੇ ਕਿਉਂ ਨਹੀਂ ਦੱਸਦੇ ਕਿ ਜੀ ਅਸੀਂ ਪ੍ਰਚਾਰ ਲਈ ਕਿੰਨਾ ਬਜਟ ਸ਼੍ਰੋਮਣੀ ਕਮੇਟੀ ਰੱਖਿਆ, ਕਿਸ ਤਰ੍ਹਾਂ ਦੇ ਅਸੀਂ ਪ੍ਰਚਾਰਕ ਪੈਦਾ ਕਰਨੇ ਨੇ, ਕਿਸ ਤਰ੍ਹਾਂ ਦੇ ਰਾਗੀ ਸਿੰਘ ਬਾਹਰ ਭੇਜਣੇ ਨੇ, ਉਹਨਾਂ ਨੂੰ ਆਦੇਸ਼ ਦਿਓ ਕਿ ਕਿਹੜੇ ਰਾਗੀ ਸਿੰਘ ਹਨ, ਰਾਗੀ ਜੇ ਤੁਸੀਂ ਬੁਲਾਉਣੇ ਹੋ ਕੀਰਤਨੀ ਸਿੰਘ, ਉਹਨਾਂ ਨੂੰ ਕੀ ਦੇਣਾ ਹੈ? ਇਹ ਸਾਰੀਆਂ ਗੱਲਾਂ ਨਾ ਕੌਮ ਨੂੰ ਬੈਠ ਕੇ ਵਿਚਾਰੋ। ਬਹੁਤ ਦੁੱਖ ਹੁੰਦਾ ਹੈ ਜਦੋਂ ਇਸ ਤਰ੍ਹਾਂ ਦਾ ਪ੍ਰਚਾਰ ਹੁੰਦਾ ਹੈ ਜਿਵੇਂ ਇਹਦਾ ਹੁਣ ਘੁੰਮ ਰਹੀ ਹੈ। ਔਰ ਤੁਹਾਨੂੰ ਕੀ ਲੱਗਦਾ ਹੈ ਕਿ ਵੀਡੀਓ ਜਿਹੜੀ ਇਹ ਸਿਰਫ ਸਿੱਖ ਦੇਖਣਗੇ? ਸਾਰੀ ਕੌਮਾਂ 'ਚ ਜਾਊਗੀ ਜਿਵੇਂ ਉਹ ਬੋਲ ਰਹੇ, ਤੇ ਕਿਸ ਤਰ੍ਹਾਂ ਨਵੇਂ ਬੱਚੇ ਤਾਂ ਜਾਊਗੀ ਜਾਊਗੀ, ਤੇ ਬੱਚੇ ਕਹਿਣਗੇ ਜੀ ਜੇ ਪ੍ਰਬੰਧਕਾਂ 'ਚ ਨਹੀਂ ਹੈ ਸ਼ਰਧਾ ਸਿੱਖੀ ਦੀ ਤੇ ਸਿਰਫ ਚੌਧਰ ਹੈ ਤੇ ਨਾ ਹੀ ਇਹ ਗੁਰੂ ਘਰ ਨਾਲ ਜੁੜੇ ਹੋਏ ਨੇ, ਤੇ ਫਿਰ ਉਹ ਕਿਵੇਂ ਜੁੜਨਗੇ? ਵੱਡੇ ਸਵਾਲ ਖੜ੍ਹੇ ਕਰ ਗਈ ਇਹ ਗੱਲ। ਇਹਦੇ ਬਾਰੇ ਸੋਚਣ ਦੀ ਲੋੜ ਹੈ। ਤੁਹਾਡਾ ਬਹੁਤ